ਇਨਾਂ ਤੇ ਪਰਚਾ ਪਾ ਦੀਏ ਤਾਂ ਕੀ ਬੋਲਦੇ ਨੇ ਕਿ 540 ਕਰੋੜ ਸਾਨੂੰ ਵਾਪਸ ਦੇਣਗੇ ਲੈ ਅੱਜ ਕਿਉਂ ਨਹੀਂ ਆਏ ਆਏ ਤਾਂ ਹੈ ਨਹੀਂ ਅੱਜ ਜੋ ਜੋ ਚਿੱਟੇ ਤੇ ਗੱਲ ਚੱਲ ਰਹੀ ਹੈ ਆ ਕੇ ਬੋਲਦੇ ਇਥੇ ਆ ਕੇ ਬੋਲਦੇ تھے ਕਿ ਅਸੀਂ ਜ਼ਿੰਮੇਵਾਰ ਨਹੀਂ ਹੈਗੇ ਅੱਜ ਤੋਂ ਜਨਾਬੇ ਅਲੀ ਅੱਜ ਤੋਂ ਉਹ ਪਰਿਵਾਰ ਅੱਜ ਤੋਂ ਉਹ ਸਦੀਆਂ ਤੋਂ ਲੱਗੇ ਹੋਏ ਨੇ ਜਨਾਬ ਸਭ ਤੋਂ ਪਹਿਲਾਂ ਜਨਰਲ ਡਾਇਰ ਨੂੰ 13 April 1919 ਨੂੰ ਖਾਣਾ ਖਵਾਉਣ ਵਾਲਾ ਪਰਿਵਾਰ ਕੌਣ ਸੀਗਾ ਜੀ ਉਹ ਪਰਿਵਾਰ ਮਜੀਠੀਆ ਪਰਿਵਾਰ ਉਹਨਾਂ ਨੇ ਖਾਣਾ ਖਵਾਇਆ ਸੀ ਉਹਦੇ ਰਾਤ ਨੂੰ ਉਸ ਦਿਨ ਰਾਤ ਨੂੰ ਇੱਕ ਦਿਨ ਪਹਿਲਾਂ ਖਵਾ ਦਿੰਦੇ ਮੈਂ ਮੰਨ ਲੈਂਦਾ ਕਿ ਸਾਨੂੰ ਕੀ ਪਤਾ ਸੀ ਇਹਨੇ ਕੱਲ ਨੂੰ ਆ ਕਰਤੂਤ ਕਰ ਦੇਣੀ ਹੈ ਹਜ਼ਾਰ ਬੰਦਾ ਮਾਰਨ ਤੋਂ ਬਾਅਦ ਖਾਣਾ ਖਵਾਇਆ ਜਨਾਬ ਉਸਨੂੰ ਤਾਂ ਪਤਾ ਲੱਗ ਗਿਆ ਸੀ ਨਾ ਕਿ ਆ ਕੀ ਕਾਰਾ ਕਰਿਆ ਨਾ ਜੀ ਉਹਨੂੰ ਖਾਣਾ ਖਵਾਇਆ ਉਸ ਤੋਂ ਬਾਅਦ ਸਪੀਕਰ ਸਾਹਿਬ ਦੋ ਤਿੰਨ ਮਹੀਨਿਆਂ ਬਾਅਦ ਦਰਬਾਰ ਸਾਹਿਬ ਚ ਸਰੋਪਾ ਦਵਾਇਆ ਜਨਨ ਲਹਿਰ ਔਰ ਸਰੂਪਾ ਦੁਆਕੇ ਮਤਲਬ ਮਾਫੀ ਮੰਗਵਾਤੀ ਕਿ ਇਹਦਾ ਕਸੂਰ ਨਹੀਂ ਕੋਈ ਔਰ ਸਰੂਪਾ ਦੇਣ ਵਾਲੇ ਜਥੇਦਾਰ ਕੌਣ ਸੀ ਜਥੇਦਾਰ ਅਰੂੜ ਸਿੰਘ ਔਰ ਜਿਹੜਾ ਅਰੂੜ ਸਿੰਘ ਕੌਣ ਸੀ ਮਾਨਯੋਗ ਸ਼੍ਰੀ ਸਿਮਰਨਜੀਤ ਸਿੰਘ ਮਾਨ ਦੇ ਨਾਨਾ ਜੀ ਹਾਲਾਂਕਿ ਸਿਮ ਜੀ ਸਿੰਘ ਮਾਨ ਨੇ ਇਸ ਗੱਲ ਤੇ ਮਾਫੀ ਮੰਗ ਚੁੱਕੇ ਨੇ ਇਹ ਤਾਂ ਉਦੋਂ ਤੋਂ ਮਾਫੀਆਂ ਮੰਗਾਉਣ ਵਾਲੇ ਗੋਲੀਆਂ ਚਲਾਉਣ ਵਾਲੇ ਬਾਅਦ ਚ ਹੁਣ ਗੋਲੀਆਂ ਖਵਾਉਣ ਵਾਲੇ ਇਹ ਤਾਂ ਪਹਿਲੇ ਦਿਨੋਂ ਹੀ ਗਦਾਰੀਆਂ ਚ ਚੱਲਿਆ ਜਾ ਰਿਹਾ ਕੰਮ ਜਦੋਂ ਮਰਜ਼ੀ ਦੇਖ ਲਓ ਦੁੱਖ ਦੀ ਗੱਲ ਇਹ ਹੈ ਜਦੋਂ ਅੰਦਰ ਹੋਏ ਕਾਂਗਰਸ ਦੇ ਚਾਰ ਪੰਜ ਅਜੇ ਲੀਡਰ ਉਹਦੇ ਹੱਕ ਚ ਆ ਗਏ ਕਹਿੰਦੇ ਬੜੀ ਮਾੜੀ ਗੱਲ ਆ ਵੀ ਇਹ ਲੋਕਤੰਤਰਿਕ ਤੇ ਲੋਜੀ ਕਿਸੇ ਬੰਦੇ ਨੂੰ ਫੜਨ ਵਾਸਤੇ ਲੋਕਤੰਤ੍ਰਿਕ ਤਰੀਕਾ ਚਾਹੀਦਾ ਕਿਸੇ ਤਸਕਰ ਨੂੰ ਫੜਨ ਵਾਸਤੇ ਕੋਈ ਲੋਕਤੰਤ੍ਰਿਕ ਤਰੀਕਾ ਬਣਿਆ ਕਿ ਅਸੀਂ ਪਹਿਲਾਂ ਦੱਸੀਏ ਕਿ ਕੱਲ ਨੂੰ ਤੈਨੂੰ ਫੜਨਾ ਆਵਾਂਗੇ ਉਹ ਤਾਂ ਐਂ ਹੀ ਫੜੇ ਜਾਂਦੇ ਨੇ ਜੀ ਸਵੇਰੇ 4 ਵਜੇ ਜਾਂਦੇ ਆ ਜਾਂ 5 ਵਜੇ ਅਸੀਂ 60 ਰੁਪਏ ਦੀ ਕੁੰਡੀ ਲਾ ਲਈਏ ਮੀਟਰ ਦੀ ਸਾਡੇ ਘਰੇ ਤਾਂ 4:30 ਵਜੇ ਆ ਜਾਂਦੀ ਪੁਲਿਸ ਇਨਾ ਇਹ ਕਹਿੰਦੇ ਸਾਨੂੰ ਦੱਸ ਕੇ ਕਿਉਂ ਨਹੀਂ ਆਏ ਸਾਨੂੰ ਪੁੱਛ ਕੇ ਕਿਉਂ ਨਹੀਂ ਇਹ ਦੱਸਣਾ ਪੁੱਛਣਾ ਹੁੰਦਾ ਜੀ ਬਾਜ ਕੋਰਟਾਂ ਫੈਸਲਾ ਕਰ ਦੇਣ ਕਿ ਮੈਂ ਥੋੜੀ ਮੈਂ ਕਾਨੂੰਨ ਥੋੜੀ ਹਾਂ ਕਾਨੂੰਨ ਤੱਕ ਮਾਨਯੋਗ ਕੋਰਟ ਹੈ ਮੈਂ ਮੈਂ ਕਾਨੂੰਨ ਥੋੜੀ ਹੁਣ ਤਾਂ ਜੋ ਸਜ਼ਾ ਮਿਲੂਗੀ ਮਿਲੂਗੀ ਫਿਰ ਅੱਗੇ ਹੁਣ ਜੇਲ੍ਹ ਚ ਸਰਾਨਾ ਮੰਗਦੇ ਆ ਜੀ ਸਪੀਕਰ ਸਾਹਿਬ ਪੁਲਿਸ ਮੈਨੂੰ ਮੁਤਾਬਕ ਸਰਾਨਾ ਨਹੀਂ ਬਣਦਾ ਕੰਸਾਂ ਦਾ ਸਰਾਣਾ ਦਿਓ ਅਸਤਾ ਪਤਾ ਨਹੀਂ ਕਿਹੜੇ yellow ਵਾਲਿਆਂ ਅਸਤਾ ਪਤਾ ਨਹੀਂ ਕਿਹੜੇ orange ਵਾਲਿਆਂ ਕੋਈ ਸਰਾਣਾ ਸੁਣਨੀ ਮੇਰੇ ਨਾਤੇ ਤੁਸੀਂ ਜਵਾਨੀਆਂ ਖਤਮ ਕੀਤੀਆਂ ਪੰਜਾਬ ਦੀਆਂ ਤੁਸੀਂ ਉਹਨਾਂ ਮਾਮਾ ਨੂੰ ਮਿਲ ਕੇ ਦੇਖੋ ਜਿਹੜੀਆਂ ਅੱਜ ਤੱਕ ਰੋਈ ਜਾਂਦੀਆਂ ਨੇ ਤੁਸੀਂ ਉਹਨਾਂ ਅਰਥੀਆਂ ਦੇ ਪਿੱਛੇ ਕਦੇ ਗਏ ਹੋ ਕਦੇ ਤੁਸੀਂ ਉਹਨੂੰ ਮੋਢਾ ਦਿੱਤਾ ਉਹਨਾਂ ਅਰਥੀਆਂ ਨੂੰ ਤੇ 24 24 ਸਾਲ ਦੇ ਬੱਚੇ ਮਾਰ ਕੇ ਸਾਡੀਆਂ ਨਖਲ ਖੁਸ਼ੀਆਂ ਕਰਕੇ ਸਹਰਾਣੇ ਮੰਗਦੇ ਹੋ ਤੁਸੀਂ ਜੇਲਾ ਚ ਕੋਈ ਸਹਰਾਣੇ ਨਹੀਂ ਮਿਲੂਗਾ ਜਿੰਨੀ ਸਜ਼ਾ ਹੋਊਗੀ ਉਹ ਮਿਲੂਗੀ ਕਾਨੂੰਨ ਮੁਤਾਬਕ ਮਿਲੂਗੀ ਕੋਈ ਬਦਲਾਖੋਰੀ ਨਹੀਂ ਕੋਈ ਮੇਰੀ ਬਦਲਾਖੋਰੀ ਨਹੀਂ